ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਵੇ। ਕੁਝ ਸਰਕਾਰੀ ਸੰਤ ਸਿੱਖੀ ਦਾ ਰੂਪ ਧਾਰਿਆ ਨਕਲੀ ਸਿੱਖ ਅਕਾਲੀ ਦਲ ਬਾਦਲ ਕੂੜ ਪ੍ਰਚਾਰ ਕਰਨ ਰਹੇ ਆ ਤੇ ਐਵੇਂ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਲੈ ਕੇ ਅਫਵਾਹਾਂ ਠਾਲ ਰਹੇ ਆ। ਕੀ ਸਾਜ਼ਿਸ਼ ਕਰਨ ਰਹੇ ਆ, ਕੀ ਅਫਵਾਹਾਂ ਠਾ ਰਹੇ ਆ, ਇਹ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਹਰਪਾਲ ਸਿੰਘ ਖਾਰਾ ਦੀ ਜ਼ੁਬਾਨੀ ਪੂਰੀ ਤਫਸੀਲ ਜਾਣਾਂਗੇ। ਸੋ ਚੱਲ ਕੇ Video ਦੇਖਦੇ ਹਾਂ ਤੇ ਇਸ ਦੇ ਬਾਰੇ ਜਾਣਦੇ ਹਾਂ।
ਐਡਵੋਕੇਟ ਹਰਪਾਲ ਸਿੰਘ ਖਾਰਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। makhu ਸਾਹਿਬ,
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਚੜ੍ਹਦੀ ਕਲਾ ਜੀ, ਸਿਹਤਾਂ ਕੈਸੀਆਂ ਨੇ?
ਬੜੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ। ਹੋਰ ਸੁਣਾਓ, ਠੀਕ ਠਾਕ ਹੋ?
ਚੜ੍ਹਦੀ ਕਲਾ। ਮੈਨੂੰ ਪਤਾ ਲੱਗਾ ਪੰਜਾਬ ਤੋਂ ਤੁਸੀਂ ਬਾਹਰ ਹੋ, ਇਸ ਕਰਕੇ ਮੈਂ ਥੋੜੇ ਸ਼ਬਦਾਂ ਵਿੱਚ ਵੱਡੀ ਗੱਲ ਕਰਦਾ ਵਾਂ ਜੀ।
ਹਾਂਜੀ ਹਾਂਜੀ ਹਾਂਜੀ, ਹੁਕਮ ਕਰੋ, ਹੁਕਮ ਕਰੋ।
ਜੀ ਖਾਰਾ ਸਾਹਿਬ, ਇੱਕ ਜਾਣਕਾਰੀ ਮੁਹੱਈਆ ਕਰਵਾਓ, ਭਾਈ ਅੰਮ੍ਰਿਤਪਾਲ ਸਿੰਘ ਬਾਰੇ ਅਫਵਾਹਾਂ ਦਾ ਬਾਜ਼ਾਰ ਬੜਾ ਗਰਮ ਹੈ।
ਹਾਂਜੀ
ਜਿਵੇਂ ਕਿ ਤਿੰਨ ਚਾਰ ਪੋਸਟ ਚੱਲ ਰਹੀਆਂ ਨੇ, ਇੱਕ ਪੋਸਟ ਤੇ ਇਹ ਚੱਲ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਚੌਵੀ ਜੁਲਾਈ ਨੂੰ ਹੋ ਰਹੇ ਨੇ ਰਿਹਾ।
ਹੂੰ
ਹਾਂਜੀ।
ਇੱਕ ਪੋਸਟ ਇਹ ਚੱਲ ਰਹੀ ਹੈ ਕਿ ਪੰਜਾਬ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਕਹਿੰਦੇ ਵੀ ਜਿੰਨੇ ਵੀ ਈਸਾਈਆਂ ਦੇ ਪ੍ਰੋਗਰਾਮ ਨੇ, ਪੰਥ ਨੂੰ ਹੋਕਾ ਦਿੱਤਾ ਜਾਂਦਾ ਵੀ ਆਓ ਇਹਨਾਂ ਦੇ ਪ੍ਰੋਗਰਾਮ ਦੇ ਵਿੱਚ ਵੜ ਕੇ ਰੋਕੀਏ।
ਹੂੰ।
ਤੀਸਰੇ ਨੰਬਰ ਦੇ ਉੱਪਰ ਭਾਈ ਅੰਮ੍ਰਿਤਪਾਲ ਸਿੰਘ ਨਹੀਂ ਚੁੱਕ ਰਹੇ ਸਹੁੰ, ਉਹ ਕਹਿੰਦੇ ਮੈਂ ਸੰਵਿਧਾਨ ਨੂੰ ਮੰਨਦਾ ਹੀ ਨਹੀਂ। ਇਹੋ ਜਿਹੀਆਂ ਤਿੰਨ ਚਾਰ ਗੱਲਾਂ ਆਈਆਂ ਨੇ। ਮੈਂ ਚਾਹਾਂਗਾ ਵੀ ਇਹ ਜਿਹੜੀ ਸਟੇਟਮੈਂਟ ਹੈ ਇਹ ਸ਼ਰਾਰਤੀ ਅਨਸਰਾਂ ਵੱਲੋਂ ਹੈ ਜਾਂ ਤੁਹਾਡੀ ਟੀਮ ਵੱਲੋਂ ਹੈ?
ਹਾਂਜੀ
ਜੇ ਤੇ ਤੁਹਾਡੀ ਟੀਮ ਵੱਲੋਂ ਹੈ ਤੇ ਫਿਰ ਇੱਕ ਅਲੱਗ ਵਿਸ਼ਾ, ਜੇ ਸ਼ਰਾਰਤੀ ਅਨਸਰਾਂ ਵੱਲੋਂ ਹੈ ਤੇ ਕੀ ਗੱਲ ਤੁਹਾਨੂੰ ਅਜੇ ਤੱਕ ਕੋਈ ਸ਼ਰਾਰਤੀ ਬੰਦੇ ਪਛਾਣ ਦੇ ਵਿੱਚ ਆਏ ਹੀ ਨਹੀਂ, ਜਿਹੜੇ ਭਾਈ ਸਾਹਿਬ ਇਸ ਵੇਲੇ emm pee ਬਣ ਚੁੱਕੇ ਨੇ, ਮੈਂਬਰ ਆਫ ਪਾਰਲੀਮੈਂਟ ਨੇ, ਔਰ
ਹਾਂਜੀ,
ਹੂੰ
ਪੂਰੇ ਪੰਜਾਬ ਦੇ ਵਿੱਚੋਂ ਲੋਕਾਂ ਨੇ ਦੋ ਲੱਖ ਲੀਡ ਦੇ ਨਾਲ ਜਿਤਾ ਕੇ ਉਹਨਾਂ ਨੂੰ, ਹੈ
ਵੱਡੀ ਲੀਡ,
ਬਿਲਕੁਲ ਸਹੀ ਹੈ।
ਨਾ, ਇੱਕ ਉਹਨਾਂ ਦੇ ਹੱਕ ਦੇ ਵਿੱਚ ਮੋਹਰ ਲਾ ਦਿੱਤੀ ਹੈ ਵੀ ਅਸੀਂ ਇਹਨਾਂ ਨੂੰ ਮੰਨਦੇ ਹਾਂ। ਤੇ ਫਿਰ ਅਜੇ ਤੱਕ ਉਹਨਾਂ ਦੇ ਪ੍ਰਤੀ ਕੂੜ ਪ੍ਰਚਾਰ ਕਰਨ ਵਾਲੇ ਜਿਹੜੇ ਲੋਕ ਨੇ, ਇਹਨਾਂ ਨੂੰ ਨੱਥ ਕਿਉਂ ਨਹੀਂ ਪਈ, ਪਛਾਣ 'ਚ
ਹਾਂਜੀ।
ਬਿਲਕੁਲ।
ਕਿਉਂ ਨਹੀਂ ਆਏ? ਇਹ ਪ੍ਰਚਾਰ ਦਾ ਤੁਹਾਨੂੰ ਲੱਗਦਾ ਵੀ ਗਲਤ ਅਸਰ ਪਵੇਗਾ?
ਨਹੀਂ, ਪ੍ਰਚਾਰ ਕਰਨ ਵਾਲੀ ਜੇ ਖੁਦ ਹੀ ਹਕੂਮਤ ਹੋਵੇ
ਹੂੰ
ਹੂੰ
ਤਾਂ ਉੱਥੇ ਤੁਸੀਂ ਕੀ ਕਰੋਗੇ? ਇਹ ਦੋ ਰਸਤੇ ਚੱਲ ਰਹੇ ਨੇ ਜੀ।
ਹੂੰ
ਇੱਕ ਤਾਂ ਜਿਹੜੇ ਸਰਕਾਰੀ ਸੰਤ ਬਣੇ ਹੋਏ ਨੇ, ਸਰਕਾਰ ਦੇ ਅੱਗੇ ਜਿਹੜੇ ਸਪੋਰਟਰ ਬਣੇ ਹੋਏ ਨੇ, ਜਿਹੜੇ ਭੁੱਲ ਚੁੱਕੇ ਨੇ ਕਿ ਵਾਪਸ ਅਸੀਂ ਇਸੇ ਪੰਜਾਬ 'ਚ ਹੀ ਰਹਿਣਾ ਹੈ, ਵਾਪਸ ਇਸੇ ਸੁਸਾਇਟੀ 'ਚ ਆਉਣਾ ਹੈ, ਪਰ ਉਹਨਾਂ ਦਾ ਦਿਮਾਗ ਖਰਾਬ ਹੋ ਚੁੱਕਾ ਹੈ।
ਹੂੰ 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 ਹੂੰ
ਉਹ ਦੋ ਤਿੰਨ ਬੰਦੇ ਹੈਗੇ ਨੇ, ਉਹ ਲਗਾਤਾਰ ਉਹਨਾਂ ਦਾ ਕਰਮ ਹੈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਜਿਹੜੀ ਵਰਡਿੰਗ ਹੈ ਨਾ, ਉਹਨਾਂ ਬੰਦਿਆਂ ਨੂੰ ਮੈਂ ਬੜਾ ਚੰਗੀ ਤਰ੍ਹਾਂ ਜਾਣਦਾ, ਵਰਡਿੰਗ ਉਹਨਾਂ ਦੀ ਆਉਂਦੀ ਤੇ ਉਹ ਉਹ
ਜੀ। ਹੂੰ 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 ਹੂੰ
ਹੂੰ
ਚੇਂਜ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਫੜੇ ਫੇਰ ਜਾਂਦੇ ਨੇ। ਨੰਬਰ ਇੱਕ।
ਜੀ।
ਨੰਬਰ ਦੋ ਤੇ ਡੇਰਾ ਪ੍ਰੇਮੀ, ਡੇਰਾ ਪ੍ਰੇਮੀਆਂ ਨੂੰ ਅੱਗ ਲੱਗੀ ਹੋਈ ਹੈ ਕਿ ਅਸੀਂ ਮਾਰੇ ਗਏ।
ਹੂੰ
ਪ੍ਰੇਮੀ।
ਡੇਰਾ ਪ੍ਰੇਮੀ, ਮੈਂ ਸਰਸੇ ਵਾਲੇ ਤੋਂ ਤਾਂ ਗੱਲ ਕਰ ਰਿਹਾ ਕਿ ਮੈਂ ਅਕਾਲੀ ਦਲ ਦੀ ਗੱਲ ਕਰ ਰਿਹਾ, ਕਿਉਂਕਿ ਮੈਂ ਇਹਨੂੰ ਡੇਰਾ ਪ੍ਰੇਮੀ ਕਹਿਣ ਲੱਗ ਗਿਆ, ਕਿਉਂਕਿ ਦੋ ਹਜ਼ਾਰ ਸੱਤ ਤੋਂ ਬਾਅਦ ਉਹਨਾਂ ਨੇ ਜਿਹੜਾ ਸੀ ਇਹ ਛੱਡ ਕੇ ਅਕਾਲੀ ਦਲ ਉਹ ਡੇਰੇ ਚਲੇ ਗਏ ਸੀ, ਉਹ ਸਰਸੇ ਵਾਲੇ ਡੇਰੇ ਵਾਲੇ ਨੇ, ਇਸ ਕਰਕੇ ਉਹਨਾਂ ਦਾ ਨਾਂ ਹੀ ਡੇਰਾ ਪ੍ਰੇਮੀ ਹੈ।
ਹੂੰ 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 ਹੂੰ
ਤਾਂ ਉਹ ਉਹ ਡੇਰਾ ਪ੍ਰੇਮੀ ਨੇ ਜੀ।
ਅੱਛਾ, ਅਕਾਲੀ ਦਲ ਨੂੰ ਡੇਰਾ ਪ੍ਰੇਮੀ ਕਹਿੰਦੇ ਹੋ ਜੀ।
ਅੱਜ ਵੀ ਤੁਸੀਂ ਮੈਨੂੰ ਇੱਕ ਗੱਲ ਆ ਫਿਰ ਹੁਣੇ makhu ਸਾਹਿਬ ਤੁਸੀਂ ਮੋਬਾਈਲ ਕਰੋ ਨਾ, ਅਕਾਲੀ ਜਿਹੜੇ ਬਣੇ ਹੋਏ ਨੇ ਉਹਨਾਂ ਨੂੰ ਕਹੋ ਕਿ ਸੌਦੇ ਸਾਹਿਬ ਦੇ ਡੇਰਾ ਪ੍ਰੇਮੀ ਦੇ ਉਲਟ ਬੋਲਣ।
ਹੂੰ
ਅੱਜ ਵੀ ਨਹੀਂ ਬੋਲਦੇ, ਕਿਉਂਕਿ ਅੱਜ ਵੀ ਉਹਨਾਂ ਨੂੰ ਆਈ ਹੈ ਕਿ ਉਹਨਾਂ ਦੀ ਜਿਹੜੀ ਇੱਕ emm pee ਜਿੱਤੀ ਉਹ ਡੇਰਾ ਪ੍ਰੇਮੀਆਂ ਨੇ ਜਿਤਾਈ,
ਹੂੰ
ਓ ਅੱਛਾ।
ਤੇ ਕਿਤੇ ਨਾ ਕਿਤੇ ਵੋਟ ਵੀ ਪਈ ਹੈ।
ਹੂੰ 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 ਹੂੰ
ਇਸ ਕਰਕੇ ਅੱਜ ਵੀ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕਰਨ ਵਾਲੇ ਸਾਧ ਦੀ ਨਿੰਦਿਆ ਨਹੀਂ ਕਰ ਸਕਦੇ, ਕਿਉਂਕਿ ਉਹ ਡੇਰਾ ਪ੍ਰੇਮੀ ਬਣ ਚੁੱਕੇ ਨੇ।
ਜੀ।
ਹੁਣ ਡੇਰਾ ਪ੍ਰੇਮੀਆਂ ਨੂੰ ਅੱਗ ਲੱਗੀ ਹੋਈ ਹੈ ਕਿ ਅੰਮ੍ਰਿਤਪਾਲ ਦੇ ਆਉਣ ਕਰਕੇ ਖਡੂਰ ਸਾਹਿਬ ਦੀ ਸੀਟ ਹੈ, ਅਗਰ ਇੱਥੋਂ ਅਕਾਲੀ ਦਲ ਚੱਲ ਪਿਆ ਤੇ ਇਸ ਡੇਰਾ ਪ੍ਰੇਮੀਆਂ ਦਾ ਕੀ ਹੋਵੇਗਾ?
ਹੂੰ ਹੂੰ ਹੂੰ
ਤਾਂ ਮਾਂਝੇ ਗਏ, ਇਹਨਾਂ
ਡੇਰਾ, ਹਾਂ।
ਹੂੰ ਹੂੰ ਜੀ।
ਦੇ ਪੱਲੇ ਹੀ ਕੱਖ ਨਹੀਂ। ਤੁਸੀਂ ਦੇਖੋ ਨਾ ਜੀ, ਭਾਈ ਅੰਮ੍ਰਿਤਪਾਲ ਦੇ ਜਿਹੜਾ ਬੰਦਾ ਵਰਸਜ ਬੋਲਦਾ ਹੈ ਤਾਂ ਇਹਨਾਂ ਅਕਾਲੀਆਂ ਦੇ ਜਿਹੜੇ ਡੇਰਾ ਪ੍ਰੇਮੀ ਨਵੇਂ ਨਵੇਂ ਬਣੇ ਨੇ, ਇਹ ਜੱਜ ਕੇ ਉਹਦੀ ਸਪੋਰਟ ਕਰਦੇ ਨੇ।
ਹੂੰ
ਤੁਸੀਂ ਸਾਰੀਆਂ ਚੀਜ਼ਾਂ ਚੁੱਕ ਕੇ ਵੇਖਿਆ ਜੀ, ਇਹਨਾਂ ਨੂੰ ਅੱਗ
ਹਾਂ, ਤੁਸੀਂ ਵਿਰਸਾ ਸਿੰਘ ਵਲਟੋਹਾ ਦੀ ਵਾਲ ਵੇਖ ਲਓ।
ਤੁਸੀਂ ਅੱਗ ਲੱਗੀ ਪਈ ਹੈ ਇਹਨਾਂ ਨੂੰ, ਅੱਗ ਲੱਗੀ ਪਈ ਇਹਨਾਂ ਨੂੰ।
ਹੂੰ
ਇੱਕੋ ਹੀ ਪ੍ਰੋਬਲਮ ਹੈ ਕਿ ਜੇ ਭਾਈ ਅੰਮ੍ਰਿਤਪਾਲ ਕਿਤੇ ਬਾਹਰ ਆ ਕੇ ਅਕਾਲੀ ਦਲ ਨਵਾਂ ਬਣ ਗਿਆ ਤੇ ਇਹ ਮਿੱਟੀ ਹੋ ਜਾਣਗੇ, ਕਿਉਂਕਿ
ਹੂੰ ਹੂੰ
ਹੂੰ।
ਇਹਨਾਂ 'ਚ ਨੀਂਹ ਸਰਸੇ ਰੱਖੀ ਗਈ ਹੈ ਨਾ ਜੀ ਜਾ ਕੇ, ਉਹ ਅਕਾਲੀ ਦਲ ਤਾਂ ਰਹਿ ਹੀ ਨਹੀਂ ਗਿਆ।
ਹੂੰ ਹੂੰ ਜੀ
ਜਿਹੜੇ ਸਰਕਾਰੀ ਸੰਤ ਨੇ, ਜਿਹੜੇ ਅੰਦਰ ਬੈਠੇ ਸੋਚਦੇ ਨੇ ਕਿ ਮੈਂ ਫਲਾਣੇ ਡੀਜੀਪੀ ਤੋਂ ਕੰਮ ਕਰਾ ਲਿਆ, ਫਲਾਣੇ ਨੇ ਕਹਿਣ ਤੋਂ ਮੋਬਾਈਲ ਕਰਾ ਲਿਆ, ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਥੋੜਾ ਸਮਾਂ ਹੀ ਹੈ, ਇਹ ਬਾਹਲਾ ਸਮਾਂ ਨਹੀਂ ਹੁੰਦਾ ਹੁੰਦਾ।
ਜੀ।
ਸਰਕਾਰਾਂ ਆਉਂਦੀਆਂ ਨੇ ਜਾਂਦੀਆਂ ਨੇ, ਜਿੱਦਣ ਉਹਨਾਂ ਨੂੰ ਇਹਨਾਂ ਤੋਂ ਵੱਡਾ ਸਰਕਾਰੀ ਸੰਤ ਮਿਲ ਗਿਆ ਕੋਈ, ਇਹਨਾਂ ਨੂੰ ਕੱਢ ਕੇ ਉਹਨਾਂ ਨੇ ਬਾਹਰ ਮਾਰਨਾ, ਇਹਨਾਂ ਤੋਂ ਲੈਣਾ ਕੀ ਹੈ?
ਜੀ। ਹੂੰ ਓਕੇ।
ਕਿਉਂਕਿ ਅੱਜ ਤੱਕ ਹਕੂਮਤਾਂ ਦੇ ਵਿੱਚ ਇਹੀ ਹੋਇਆ, ਜਿੰਨਾ ਚਿਰ ਉਹ ਕਿਸੇ ਨੂੰ ਵਰਤਦੇ ਨੇ, ਜਦੋਂ ਪਤਾ ਲੱਗ ਜਾਂਦਾ ਹੈ ਕਿ ਨਹੀਂ ਹੁਣ ਇਹ ਫਲਾਪ ਹੋ ਗਿਆ ਹੈ, ਇਹਦੇ
ਹੂੰ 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 ਹੂੰ
ਹੂੰ।
ਪੱਲੇ ਕੱਖ ਨਹੀਂ, ਉਹ ਜਾਂ ਤਾਂ
ਕੰਮ ਨਹੀਂ ਆ ਸਕਦਾ।
ਆਹਾ ਹਾ।
ਇਨਕਾਊਂਟਰ ਕਰਾ ਦਿੰਦੇ ਸੀ ਜਾਂ ਮਰਾ ਦਿੰਦੇ ਸੀ ਜਾਂ ਉਹਨੂੰ ਛੇਕ ਦਿੰਦੇ ਸੀ। ਤੇ
ਹੂੰ।
ਜੀ
ਟਾਈਮ ਇਹਨਾਂ ਦਾ ਵੀ ਇਹੀ ਆਇਆ ਪਿਆ। ਹੁਣ ਦੂਜੀ ਗੱਲ ਰਹਿ ਗਈ ਜਿਹੜੀ ਉਹਨਾਂ ਦੇ ਆਪਣੇ ਜਿਹੜੇ ਭਾਈਚਾਰੇ ਦੇ ਉਲਟੋ ਕਹਿੰਦਾ ਪੋਸਟਾਂ ਪੈ ਰਹੀਆਂ ਨੇ।
ਜੀ।
ਪਹਿਲੀ ਗੱਲ ਤਾਂ ਚੌਵੀ ਜੂਨ ਦੀ ਕੋਈ
ਹੂੰ ਹੂੰ ਨਹੀਂ, ਇੱਕ ਜਾਣਕਾਰੀ ਮੈਨੂੰ ਇਹ ਦਿਓ ਪਹਿਲਾਂ ਤੇ ਇਹ ਇਹ ਜਾਣਕਾਰੀ ਦਿਓ ਵੀ ਤੇਈ ਜਾਂ ਚੌਵੀ ਜੁਲਾਈ ਨੂੰ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦਾ ਸੱਚ ਕੀ ਹੈ?
ਹੂੰ।
ਨਹੀਂ, ਅਜੇ ਕੋਈ ਗੱਲ ਕਲੀਅਰ ਹੈ ਹੀ ਨਹੀਂ ਜੀ।
ਹੂੰ
ਦੇਖੋ makhu ਸਾਹਿਬ, ਜਿੰਨਾ ਚਿਰ ਸਹੁੰ ਨਹੀਂ ਚੁੱਕੀ ਜਾਂਦੀ ਓਨਾ ਚਿਰ emm pee ਬਣਿਆ ਹੀ ਨਹੀਂ ਬੰਦਾ।
ਹੂੰ
ਸਹੁੰ ਚੁੱਕਣ ਤੋਂ ਬਾਅਦ ਹੀ ਮੈਂਬਰ ਆਫ ਪਾਰਲੀਮੈਂਟ ਬਣਨਾ ਹੈ ਨਾ ਜੀ।
ਹਾਂ, ਬਿਲਕੁਲ।
ਹੂੰ ਹੂੰ
ਤੇ ਉਹ ਸਹੁੰ ਕਦੋਂ ਚੁਕਾਉਂਦੇ ਨੇ, ਕਦੋਂ ਸਹੁੰ ਚੁੱਕਣ ਤੋਂ ਬਾਅਦ ਉਹ ਮੈਂਬਰ ਆਫ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਬਣਨਾ ਹੈ। ਉਸ ਤੋਂ ਬਾਅਦ ਜਿਹੜਾ ਸਰਕਾਰ ਦੇ ਸਿਰ 'ਚ ਖੇਹ ਪੈਣੀ ਹੈ ਕਿ ਤੁਸੀਂ ਦੋ ਲੱਖ ਦੀ ਲੀਡ ਦੇ ਕਰੀਬ ਬੰਦਾ ਜਿੱਤਿਆ ਹੋਵੇ ਤੇ ਹਾਰਿਆ ਹੋਇਆ ਬੰਦਾ ਮੰਤਰੀ ਬਣਿਆ ਹੋਵੇ ਪੰਜਾਬ ਦੇ ਅੰਦਰ, ਜਿਹਨੂੰ ਇੰਨੀ
ਹੂੰ ਓਹੋ ਹੂੰ
ਹੂੰ।
ਵੱਡੀ ਲੀਡ ਤੇ ਹਰਾਇਆ ਹੋਵੇ, ਉਹ ਬੰਦਾ ਮੰਤਰੀ ਕੈਬਨਿਟ ਰਾਜ ਮੰਤਰੀ ਬਣ ਜੇ, ਤੇ ਪੰਜਾਬ ਦੇ ਅੰਦਰ ਜਿਹੜਾ ਸਭ ਤੋਂ ਵੱਡੀ ਲੀਡ ਵੱਡੀ ਲੀਡ ਤੇ ਜਿੱਤਿਆ ਹੈ ਉਹ ਅੰਦਰ ਬੈਠਾ ਹੋਵੇ।
ਹੂੰ ਹੂੰ
ਇਹ
ਹੂੰ ਹੂੰ
ਹਾਂ।
ਲੋਕਤੰਤਰ ਹੈ, ਡੈਮੋਕ੍ਰੇਸੀ ਹੈ।
ਹੂੰ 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 ਹੂੰ
ਦੇਖੋ ਸੇਮ ਫੁਟਿੰਗ ਚੱਲ ਰਹੀ ਹੈ। ਜਿਹੜਾ ਸਿੱਖ ਧਰਮ ਦੀ ਗੱਲ ਕਰਦਾ ਜਾਂ ਆਪਦੀ ਕੌਮ ਦੀ ਗੱਲ ਕਰਦਾ, ਚਾਹੇ ਉਹ ਬੰਦੀ ਸਿੰਘ ਨੇ, ਚਾਹੇ ਉਸ ਤੋਂ ਭਾਈ ਅੰਮ੍ਰਿਤਪਾਲ ਹੈ, ਦੂਜੇ ਬੰਨੇ ਵਰਸਜ ਜੇ ਚੁਰਾਸੀ ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ, ਉਹਨਾਂ ਨੂੰ ਅਹੁਦੇ ਮਿਲੇ, ਇਹ ਬੰਦਾ ਐਂਟੀ ਸਿੱਖ ਹੈ, ਇਹਨੂੰ ਚੁੱਕ ਕੇ ਮੰਤਰੀ ਬਣਾ ਦਿੱਤਾ ਗਿਆ।
ਹੂੰ ਹੂੰ ਹੂੰ
ਤੁਸੀਂ ਦੇਖੋ ਨਾ, ਅੱਜ ਤੁਸੀਂ ਐਂਟੀ ਸਿੱਖ ਬੋਲਣ ਲੱਗ ਜਾਓ ਤੇ ਤੁਹਾਡੇ ਤਾਂ ਸਵੇਰ ਨੂੰ ਦਿਨ ਚੜ੍ਹਦੇ ਨੂੰ ਬੱਲੇ ਬੱਲੇ ਹੋ ਜਾਣੀ ਹੈ।
ਜੀ। ਹੂੰ ਹੂੰ
ਸੋ ਇੰਡੀਆ ਦੇ ਅੰਦਰ, ਹਿੰਦੁਸਤਾਨ ਦੀ ਹਕੂਮਤ ਦੇ ਅੰਦਰ ਇੱਕੋ ਗੱਲ ਨੂੰ ਤਰਜੀਹ ਦਿੱਤੀ ਗਈ ਹੈ ਕਿ ਤੁਸੀਂ ਐਂਟੀ ਸਿੱਖ ਬਣੋ।
ਹੂੰ।
ਤਾਂ ਹੁਣ ਜਿਹੜੀ ਚੌਵੀ ਤਰੀਕ ਦੀ ਗੱਲ ਹੈ ਉਹਨੂੰ ਅਸੀਂ ਕਿਵੇਂ ਐਗਜ਼ੈਕਟ ਦੱਸ ਸਕਦੇ ਹਾਂ?
ਹੂੰ ਹੂੰ
ਜਦੋਂ ਹਕੂਮਤ ਹੀ ਸਾਡੇ ਉਲਟ ਹੈ, ਹਕੂਮਤ ਸਾਨੂੰ ਪਸੰਦ ਹੀ ਨਹੀਂ ਕਰਦੀ, ਉਹਦੇ ਜੀ ਕਰੇ ਭਾਵੇਂ ਅੱਜ ਕੱਢ ਲੇ, ਜੀ ਕਰੇ ਭਾਵੇਂ ਦੋ ਮਹੀਨੇ ਨਾ ਕੱਢੇ।
ਜੀ। ਹੂੰ
ਇੱਕ ਪ੍ਰੈਸ਼ਰ ਬਿਲਟ ਹੋਣਾ ਨਾ, ਇੱਕ ਅਮਰੀਕਾ ਜਾ ਕੇ ਰੋਲਾ ਪੈਣਾ ਨਾ ਪਾਰਲੀਮੈਂਟ 'ਚ ਉੱਥੇ ਕਿ ਇਹਨਾਂ ਦਾ emm pee ਜਿੱਤਿਆ ਤੇ ਅੰਦਰ ਭਾਈ ਬੈਠੇ ਨੇ।
ਜੀ। ਹੂੰ ਹੂੰ
ਹੂੰ
ਇਹ ਗੱਲਾਂ ਦੇ ਬਾਰੇ ਵੀ ਕਨਫਰਮ ਨਹੀਂ ਹੋ ਸਕਦਾ। ਦੂਜਾ ਰਹਿ ਗਿਆ ਈਸਾਈ ਭਾਈਚਾਰੇ ਦੇ ਉਲਟ।
ਹੂੰ
ਹੁਣ ਜੇ ਅਸੀਂ ਆਪਦੀ, ਮੈਂ ਕਈ ਵਾਰ ਕਹਿ ਚੁੱਕਾ ਕਿ ਹਿਸਟਰੀ ਤੋਂ ਬਾਹਰ ਤੁਸੀਂ ਨਹੀਂ ਜਾ ਸਕਦੇ।
ਜੀ।
ਅਸੀਂ ਇਤਿਹਾਸ ਦੇ ਅੰਦਰ ਮੁਗਲਾਂ ਦਾ ਵਿਰੋਧ ਕਰਦੇ ਹਾਂ, ਅਫਗਾਨ ਦਾ ਵਿਰੋਧ ਕਰਦੇ ਹਾਂ, ਪਰ ਅਸੀਂ ਵਿਰੋਧ ਕਦੋਂ ਕਰਦੇ ਹਾਂ?
ਜੀ।
ਜਦੋਂ ਉਹ ਦੂਜੇ ਧਰਮਾਂ ਦੇ ਉੱਪਰ ਹਮਲਾ ਕਰਦੇ।
ਹੂੰ ਹੂੰ
ਹਾਂ।
ਅਸੀਂ ਡਾਇਰੈਕਟ ਕਿਤੇ ਨਹੀਂ ਅਜੇ ਤੱਕ ਕਿਸੇ ਨੂੰ ਕੁਝ ਕਿਹਾ, ਚਾਹੇ ਮਹਾਰਾਜਾ ਰਣਜੀਤ ਸਿੰਘ ਹੈ, ਚਾਹੇ ਉਸ ਤੋਂ ਪਹਿਲੋਂ ਸਾਡੇ ਸਿੱਖਾਂ ਦੀਆਂ ਲੜਾਈਆਂ ਨੇ ਜਾਂ ਉਸ ਤੋਂ ਬਾਅਦ ਨੇ, ਤਾਂ ਅਸੀਂ ਓਨਾ ਚਿਕਰ ਕਿਸੇ ਵੀ ਧਰਮ ਨੂੰ ਰੋਕਦੇ ਨਹੀਂ ਜਦ ਤੱਕ ਉਹ ਦੂਜੇ ਧਰਮ ਤੇ ਹਮਲਾ ਨਹੀਂ ਕਰਦਾ।
ਜੀ। ਹੂੰ ਹੂੰ ਜੀ।
ਹੂੰ
ਜੀ ਸਦਕੇ ਚਾਹੇ ਹਿੰਦੂ, ਚਾਹੇ ਮੁਸਲਮਾਨ, ਚਾਹੇ ਈਸਾਈ, ਕੋਈ ਆਪਦੇ ਧਰਮ ਦਾ ਪ੍ਰਚਾਰ ਕਰੇ, ਸਾਨੂੰ ਕੀ ਹੁੰਦਾ। ਪਰ ਜਦੋਂ ਉਹ ਜ਼ਬਰਦਸਤੀ ਕਰਦਾ ਹੈ, ਜਦੋਂ ਲਾਲਚ ਦਿੰਦਾ ਹੈ, ਜਦੋਂ ਕਨਵਰਟ ਕਰਦਾ ਫੋਰਸੀਏਬਲ ਜਾਂ ਗਲਤ ਢੰਗਾਂ ਨਾਲ ਕਰਦਾ, ਉਹਦਾ ਅਸੀਂ ਵਿਰੋਧ ਕਰਦੇ ਹਾਂ, ਚਾਹੇ ਉਹ ਕੋਈ ਧਰਮ ਵੀ ਹੋਵੇ।
ਜੀ। ਹੂੰ ਹੂੰ
ਪਰ ਬੜੀ ਸ਼ਰਮ ਵਾਲੀ ਗੱਲ ਹੈ ਕਿ ਅੱਜ ਇਹ ਡੇਰਾ ਪ੍ਰੇਮੀ ਜਿਹੜੇ ਵਰਸਜ ਡੇਰਾ ਪ੍ਰੇਮੀ ਐਲੀਅਸ ਅਕਾਲੀ ਦਲ, ਇਹ ਕਿੱਥੇ ਗਏ ਹੋਏ ਨੇ?
ਜੀ, ਹੂੰ
ਹੂੰ
ਇਹ ਕਿਉਂ ਨਹੀਂ ਬੋਲਦੇ ਪਏ? ਇਹਨਾਂ ਦੀ ਡਿਊਟੀ ਨਹੀਂ ਬਣਦੀ।
ਨਹੀਂ, ਪਰ ਇੱਕ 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 ਸਵਾਲ ਹੈ, ਪੰਜਾਬ ਦੀ ਆਬੋ ਹਵਾ ਕੁਝ ਹੋਰ ਕਿਸਮ ਦੀ ਹੈ, ਪੰਜਾਬ ਦੀ ਆਬੋ ਹਵਾ ਨੂੰ ਪਛਾਣਨਾ ਪਏਗਾ। ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਣੀ ਚਾਹੁੰਦਾ।
ਹਾਂਜੀ
ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਜਿਹਨੂੰ ਸਰਕਾਰੀ ਖਾਲਸਾ ਕਿਹਾ ਜਾਂਦਾ ਸੀ ਜਾਂ ਖਾਲਸਾ ਸਰਕਾਰ ਕਹਿੰਦੇ ਸੀ ਜਾਂ ਸਿੱਖਾਂ ਦਾ ਰਾਜ ਕਹਿੰਦੇ ਸੀ, ਪਰ ਗਜ਼ਬ ਦੀ ਗੱਲ ਹੈ ਕਿ ਉਸ ਸਮੇਂ ਮੁਸਲਮਾਨ ਨੂੰ ਲੱਗਦਾ ਸੀ ਇਹ ਸਾਡਾ ਰਾਜ ਹੈ, ਹਿੰਦੂ ਨੂੰ ਲੱਗਦਾ ਸੀ ਸਾਡਾ ਰਾਜ ਹੈ, ਬੋਧੀਆਂ ਨੂੰ ਲੱਗਦਾ ਸੀ ਸਾਡਾ, ਜੈਨੀਆਂ ਨੂੰ ਲੱਗਦਾ ਸੀ ਸਾਡਾ, ਸਾਰਿਆਂ ਨੂੰ ਲੱਗਦਾ ਸੀ ਵੀ ਇਹ ਸਾਡਾ ਹੀ ਹੈ, ਹੈਨਾ?
ਹੂੰ ਗੱਲ
ਬਿਲਕੁਲ।
ਵੀ ਇਹੋ ਜਿਹਾ ਮਾਹੌਲ ਦਿੱਤਾ ਗਿਆ। ਪਰ ਇੱਕ ਸਵਾਲ ਮਨ ਦੇ ਵਿੱਚ ਆ ਰਿਹਾ ਵੀ ਅਸੀਂ ਅਕਸਰ ਕੀ ਇਹ ਗੱਲ ਕਹਿ ਦਿੰਦੇ ਹਾਂ ਧਾਰਮਿਕ ਆਜ਼ਾਦੀ ਦੀ,
ਹੂੰ
ਅਸੀਂ ਧਾਰਮਿਕ ਆਜ਼ਾਦੀ ਉਦੋਂ ਦਿੱਤੀ, ਹੁਣ ਐਸਾ ਕਿਹੜਾ ਹੈ ਵੀ ਅੰਮ੍ਰਿਤਪਾਲ ਸਿੰਘ ਦੇ ਜਿੱਤਣ ਤੋਂ ਬਾਅਦ ਕੀ ਕਿਸੇ ਦੀ ਧਾਰਮਿਕ ਆਜ਼ਾਦੀ ਖੋਹੀ ਜਾ ਸਕਦੀ ਹੈ? ਨਾ ਤੇ ਕਾਨੂੰਨੀ ਤੌਰ ਤੇ ਖੋਹੀ ਜਾ ਸਕਦੀ ਹੈ, ਨਾ
ਹੂੰ
ਨਾ
ਧਾਰਮਿਕ ਤੌਰ ਤੇ ਖੋਹੀ ਜਾ ਸਕਦੀ ਹੈ। ਫਿਰ ਇਹੋ ਜਿਹੀਆਂ ਪੋਸਟਾਂ ਜਿਹੜੇ ਲੋਕ ਪਾ ਰਹੇ ਨੇ, ਉਹਨਾਂ ਨੂੰ ਤੁਸੀਂ ਰਿਪਲਾਈ ਕਿਉਂ ਨਹੀਂ ਦਿੰਦੇ ਜਾਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਿਉਂ ਨਹੀਂ ਕਰਦੇ?
ਬਿਲਕੁਲ। ਦੱਸਾਂ ਕੀ ਚੱਕਰ ਹੈ ਜੀ, ਇਹ ਗੱਲਾਂ ਦਾ ਇੰਨੀ ਜ਼ਿਆਦੀ ਬਕਵਾਸ ਵੱਧ ਗਈ ਹੈ ਕਿ ਤੁਹਾਡਾ ਜਿਹੜਾ ਅੱਗੇ ਕੰਮ ਕਰਨ ਵਾਲਾ ਜਿਹੜਾ ਸਿਸਟਮ ਹੈ, ਤੁਹਾਡਾ ਦਿਮਾਗ ਬਿਲਕੁਲ ਬਲੌਕ ਹੋ ਜਾਏਗਾ।
ਜੀ।
ਤੁਸੀਂ ਗੱਲ ਨੋਟ ਕਰੋ, ਜਿੱਦਣ ਦੇ ਭਾਈ ਅੰਮ੍ਰਿਤਪਾਲ ਦਾ ਚਾਰ ਤਰੀਕ ਦਾ ਰਿਜ਼ਲਟ ਡਿਕਲੇਅਰ ਹੋਇਆ ਹੈ, ਉਹਦੇ ਵਿੱਚ ਅਕਾਲੀ ਜਿਹੜੇ ਆਪਣੇ ਡੇਰਾ ਪ੍ਰੇਮੀ ਏ ਤੇ ਦੂਸਰਾ ਜਿਹੜੇ ਉਹਨਾਂ ਦੇ ਸਰਕਾਰੀ ਸਾਧ ਨੇ, ਉਹ ਬਾਹਰੋਂ ਅੰਦਰੋਂ ਇੱਕੋ ਹੀ ਪੋਸਟਾਂ ਪਾਈ ਜਾਂਦੇ ਨੇ।
ਹੂੰ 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 ਹੂੰ
ਉਹਨਾਂ ਨੇ ਭੱਠਾ ਬਹਾ ਕੇ ਆਪਦਾ ਰੱਖ ਲੈਣਾ, ਭਾਈ ਅੰਮ੍ਰਿਤਪਾਲ ਦਾ ਕੱਖ ਨਹੀਂ ਜਾਣਾ। ਹੁਣ ਬਲੰਡਰ ਮਿਸਟੇਕ ਕੀ ਕਰ ਗਏ ਨੇ, ਉਹ ਬੰਦਾ ਅੰਦਰ ਹੈ, ਉਹਦਾ ਕੋਈ ਬਿਆਨ ਨਹੀਂ, ਨਾ ਉੱਥੇ ਪ੍ਰੈਸ ਤੇ ਮੀਡੀਆ ਜਾਂਦਾ ਹੈ, ਉਹਦੇ ਕੋਲੋਂ ਆਪਦੇ ਬਿਆਨ ਲਾ ਰਹੇ ਨੇ।
ਜੀ। ਹੂੰ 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 ਜੀ।
ਲੋਕਾਂ ਨੂੰ ਸਾਰਾ ਕਲੀਅਰ ਹੋ ਚੁੱਕਾ ਹੈ ਕਿ ਇਹ ਦੋ ਗਰੁੱਪਾਂ ਦਾ ਭੱਠਾ ਬਹਿ ਚੁੱਕਾ ਪੰਜਾਬ ਦੇ ਅੰਦਰ।
ਹੂੰ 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 ਹੂੰ
ਦੇਖੋ, ਐਂਟੀ ਸਿੱਖ ਨੇ ਉਹ ਤਾਂ ਕੁਛ ਗਰੁੱਪ ਤਾਂ ਕਹਿੰਦੇ ਨੇ ਜੀ ਭਾਈ ਸਰਬਜੀਤ ਦੇ ਤੇ ਭਾਈ ਅੰਮ੍ਰਿਤਪਾਲ ਦੇ ਜਿੱਤਣ ਤੋਂ ਬਾਅਦ ਪੰਜਾਬ ਦੇ ਹਾਲਾਤ ਖਰਾਬ ਹੋ ਜਾਣਗੇ।
ਜੀ।
ਹੂੰ
ਕਮਾਲ ਦੀ ਗੱਲ ਹੈ, ਤੁਸੀਂ ਕਾਂਗਰਸ, ਅਕਾਲੀ, ਭਾਜਪਾ, ਇੰਡੀਆ ਦਾ ਬੇੜਾ ਗਰਕ ਕਰਕੇ ਰੱਖਤਾ ਤੁਸੀਂ। ਤੁਸੀਂ ਹਿੰਦੁਸਤਾਨ ਦੀ ਕੋਈ ਚੀਜ਼ ਨਹੀਂ ਛੱਡੀ, ਤੁਸੀਂ ਅੱਤਵਾਦ ਫੈਲਾਇਆ, ਹਿੰਦੁਸਤਾਨ ਦੇ ਅੰਦਰ ਅੱਤਵਾਦ ਫੈਲਾਇਆ, ਤੁਹਾਡੇ ਆਉਣ ਤੇ ਕੋਈ ਡਰ ਨਹੀਂ।
ਹੂੰ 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 ਜੀ।
ਤੁਸੀਂ ਹਾਰੇ ਹੋਏ ਬੰਦਿਆਂ ਨੂੰ ਮੰਤਰੀ ਬਣਾਤਾ, ਤੁਹਾਡਾ ਕੋਈ ਡਰ ਨਹੀਂ।
ਹੂੰ
ਪਰ ਡਰ ਕਿਹਨਾਂ ਤੋਂ ਹੈ? ਜਿਹੜਾ ਆਪਦੇ ਪੰਜਾਬ ਦੀ ਗੱਲ ਕਰਦਾ, ਆਪਦੀ ਕੌਮ ਦੀ ਗੱਲ ਕਰਦਾ, ਡਰ ਵਾਲੀ ਗੱਲ ਹੈ।
ਜੀ।
ਪਰ ਮਾਫ ਕਰਨਾ, ਸ਼ਰਮ ਆਉਂਦੀ ਹੈ ਜਦੋਂ ਸਾਡੇ ਬੰਦਿਆਂ ਨੇ ਸ਼ਕਲਾਂ ਇੱਕ ਸਿੱਖਾਂ ਵਾਲੀਆਂ ਬਣਾ ਕੇ, ਚੋਲੇ ਪਾ ਕੇ ਯਾਰ ਇਹੋ ਜੀ ਬਕਵਾਸ ਕਰਦੇ ਪਏ ਨੇ ਯਾਰ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਣਾ, ਦੇਖੋ ਇੱਕ ਸਲਾਹਕਾਰ ਹੁੰਦਾ ਸਰਕਾਰ ਦਾ, ਸਰਕਾਰਾਂ ਦਾ ਭੱਠਾ ਕਿਉਂ ਬਹਿੰਦਾ ਹੈ?
ਜੀ। ਹੂੰ ਹੂੰ ਹੂੰ
ਸਰਕਾਰਾਂ ਨੂੰ ਅਕਲ ਨਹੀਂ, ਇਹ ਸਰਕਾਰ ਨੂੰ ਅਕਲ ਨਹੀਂ ਕਿ ਪੰਜਾਬ ਦੀ ਜਿਹੜੀ ਨੀਂਹ ਰੱਖੀ ਗਈ ਆ ਬਲੱਡ ਨਾਲ ਰੱਖੀ ਗਈ ਹੈ।
ਜੀ।
ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦਿਆਂ ਤੋਂ ਬਾਅਦ ਪੰਜਾਬ ਦੀ ਨੀਂਹ ਰੱਖੀ ਗਈ ਹੈ।
ਹੂੰ
ਹੂੰ
ਜਦ ਵੀ ਪੰਜਾਬ 'ਚ ਗੱਲ ਉੱਠੇਗੀ ਤਾਂ ਉਹ ਇੱਕ ਬਾਗੀ ਆਵਾਜ਼ ਉੱਠੇਗੀ, ਉਹ ਜ਼ੁਲਮ ਕਰਨ ਵਾਲੀ ਹਕੂਮਤ ਦੇ ਉਲਟ ਆਵਾਜ਼ ਉੱਠੇਗੀ, ਉਹਨੂੰ ਆਵਾਜ਼ ਨੂੰ ਦਬਾਉਣ ਵਾਲਾ ਖੁਦ ਖਤਮ ਹੋ ਜਾਂਦਾ ਹੈ।
ਜੀ।
ਹੁਣ ਮੈਂ ਤੁਹਾਨੂੰ ਦੀ ਐਗਜ਼ਾਮਪਲ ਦੇ ਦੇਣਾ, ਸਰਕਾਰ ਸਲਾਹਕਾਰ ਆਪਦਾ ਚੰਗਾ ਰੱਖਦੀ ਹੁੰਦੀ ਹੈ।
ਜੀ। ਹੂੰ
ਇਸ ਧਰਤੀ ਦੇ ਉੱਪਰ ਜੇ ਸਲਾਹਕਾਰ ਪੰਥਕ ਹੋਊਗਾ ਤਾਂ ਸਰਕਾਰ ਨੂੰ ਅੱਜ ਛਿੱਤਰ ਨਹੀਂ ਸੀ ਵੱਜਣੇ ਪੰਜਾਬ ਸਰਕਾਰ ਨੂੰ।
ਜੀ।
ਹੂੰ
ਸਲਾਹਕਾਰ ਰੱਖ ਲਏ ਕਾਮਰੇਡ ਟਾਈਪ, ਉਹਨਾਂ ਨੇ ਭੱਠਾ ਬਹਾ ਕੇ ਰੱਖ ਦਿੱਤਾ। ਹੁਣ ਤੁਸੀਂ ਮੇਰੀ ਗੱਲ ਸੁਣੋ, ਕੀ ਸਲਾਹ ਦੇਣਗੇ?
ਜੀ। ਤੁਹਾਡਾ ਇਸ਼ਾਰਾ ਮੇਰੇ ਖਿਆਲ ਸਿੱਧਾ ਬਲਤੇਜ ਪੰਨੂ ਵੱਲ ਹੈ।
ਮੈਂ ਕਿਸੇ ਬਾਰੇ ਵੀ, ਤੁਸੀਂ ਮੋਟੀ ਜੀ ਗੱਲ ਸੁਣ ਲਓ, ਜਦੋਂ ਤੁਸੀਂ ਸਲਾਹ ਕਰੋ ਨਾ ਬੰਦਿਆਂ ਨੂੰ ਰੱਖੋਗੇ ਜਿਹੜੇ ਧਰਤੀ ਤੋਂ ਹੀ ਨਹੀਂ, ਜਿਨ੍ਹਾਂ ਨੂੰ ਧਰਤੀ ਦੇ ਬਲੱਡ ਬਾਰੇ ਉਹਨਾਂ ਦਾ ਲਿੰਕ ਹੀ ਕੋਈ ਨਹੀਂ ਬਣਦਾ, ਉਹਨਾਂ ਨੂੰ ਪਤਾ ਹੀ ਨਹੀਂ ਕਿ ਪੰਜਾਬ ਦੀ ਮਿੱਟੀ ਕੀ ਆਵਾਜ਼ ਮਾਰਦੀ ਹੈ, ਪੰਜਾਬ ਦੀ ਮਿੱਟੀ 'ਚ ਕੀ ਘੁਲਿਆ ਹੋਇਆ ਪਤਾ ਹੀ ਨਹੀਂ।
ਹੂੰ ਹੂੰ ਹੂੰ
ਹੁਣ ਤੁਹਾਨੂੰ ਮੈਂ ਦੱਸਣਾ ਸਰਕਾਰ ਦਾ ਤੇ ਸਲਾਹ ਦੇਣ ਵਾਲੇ ਦਾ ਫਰਜ਼ ਕੀ ਹੁੰਦਾ, ਇਹ ਦੋਨੋਂ ਚੀਜ਼ਾਂ ਕੀ ਬਣਦੀਆਂ ਨੇ।
ਜੀ। ਹੂੰ ਹੂੰ
ਤਾਂ ਮਹਾਰਾਜਾ ਰਣਜੀਤ ਸਿੰਘ ਮੋਰਾਂ ਦਾ ਨਾਚ ਵੇਂਹਦੇ ਸੀ ਤਾਂ ਉੱਥੇ ਰਹੇ ਪਏ।
ਹੂੰ
ਇਤਿਹਾਸ ਹੈ ਜੋ ਲਾਹੌਰ ਦੇ ਇਤਿਹਾਸ ਹੈ, ਇੱਥੋਂ ਦਾ ਇਤਿਹਾਸ ਨਹੀਂ ਮੈਂ ਕਹਿ ਰਿਹਾ।
ਹੂੰ
ਤਾਂ ਇੱਕ ਬਾਪੂ ਮੁਸਲਮਾਨ ਸੀ ਜਿਹਨੂੰ ਮਹਾਰਾਜਾ ਰਣਜੀਤ ਸਿੰਘ ਛੋਟਾ ਵਪਾਰੀ ਸੀ, ਪਰ ਉਹਨੂੰ ਬਾਪੂ ਕਹਿ ਕੇ ਮੰਨਦਾ ਹੁੰਦਾ ਸੀ।
ਜੀ। ਹੂੰ ਹੂੰ ਹੂੰ
ਤਾਂ ਉਹ ਗਏ, ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਬਾਂਹ ਤੋਂ ਫੜ ਲਿਆ, ਕਹਿੰਦੇ ਆਪਣੇ ਮਹਾਰਾਜਾ ਸਰਕਾਰੇ ਖਾਲਸਾ ਦਾ ਦਰਬਾਰ ਮਹਾਰਾਣੀ ਦੇ ਇੱਥੇ ਮੋਰਾਂ ਦੇ ਆਪਣੇ ਚਵਾਰੇ 'ਚ ਲੱਗਿਆ ਕਰੇਗਾ।
ਹੂੰ
ਤਾਂ ਮਹਾਰਾਜਾ ਨੇ ਨੀਵੀਂ ਪਾ ਲਈ, ਅੱਖਾਂ 'ਚ ਪਾਣੀ ਆ ਗਿਆ, ਉਹਨਾਂ ਨੇ ਬੜੀ ਲਾਹਨਤ ਪਾਈ ਤੇ ਡੋਲੇ ਤੋਂ ਫੜ ਲਿਆ ਤੇ ਮਹਾਰਾਜਾ ਨੂੰ ਦਰਬਾਰ ਦੇ ਕੋਲ ਲਿਜਾ ਕੇ ਆਂਦੇ, ਜਾ ਆਪਦੇ ਅੱਲਾ ਦੇ ਘਰ ਜਾ ਕੇ ਮਾਫੀ ਮੰਗ।
ਹੂੰ ਜੀ। ਹੂੰ
ਦੇਖੋ ਇੱਕ ਸਲਾਹਕਾਰ ਹੈ ਮਹਾਰਾਜਾ ਰਣਜੀਤ ਸਿੰਘ, ਸਲਾਹ ਉਸ ਬਾਪੂ ਤੋਂ ਲੈਂਦੇ ਤਾਂ ਉਹ ਮਹਾਰਾਜਾ ਹਰਿਮੰਦਰ ਸਾਹਿਬ ਜਾ ਕੇ ਮਾਫੀ ਮੰਗਦੇ ਨੇ ਤੇ ਉਸ ਤੋਂ ਬਾਅਦ ਜੰਗ ਦਾ ਐਲਾਨ ਹੁੰਦਾ ਤੇ ਚੜ੍ਹਾਈ ਕਰਦੇ ਨੇ ਦੂਸਰੀ ਇੱਕ ਸਟੇਟ ਦੇ ਉੱਪਰ।
ਜੀ। ਹੂੰ
ਹੁਣ ਦੇਖੋ, ਉਹ ਸੀ ਪੰਜਾਬ ਦਾ ਸਲਾਹਕਾਰ, ਉਸ ਧਰਤੀ ਦਾ ਸਲਾਹਕਾਰ, ਜਿਨ੍ਹਾਂ ਨੇ ਕਿਹਾ ਜਾ ਆਪਦੇ ਅੱਲਾ ਦੇ ਘਰ ਜਾ ਕੇ ਮਾਫੀ ਮੰਗ।
ਜੀ। ਜੀ।
ਤੇ ਇੱਕ ਜਿਹਨੇ ਸਲਾਹ ਲਈ ਉਹ ਤਾਰੀ ਗਿਆ, ਅੱਖਾਂ 'ਚ ਪਾਣੀ ਹੈ। ਇੱਕ ਬਾਦਸ਼ਾਹ ਹੋਣ ਦੇ ਬਾਵਜੂਦ ਇਹ ਕਿਹਾ ਨਹੀਂ, ਮੇਰੇ ਤੋਂ ਗਲਤੀ ਹੋ ਗਈ ਹੈ, ਮੈਂ ਕੁਰਾਹੇ ਪੈ ਗਿਆ ਸੀ।
ਹੂੰ ਹੂੰ ਹੂੰ
ਤੇ ਸਰਦਾਰ ਸਾਹਿਬ ਉਹ ਪੰਜਾਬ ਦੀ ਫਿਜ਼ਾ ਵੇਂਹਦੇ ਸੀ, ਉਹ ਵੇਂਹਦੇ ਸੀ ਪੰਜਾਬ ਦਾ ਬਲੱਡ ਕਿੱਥੇ ਹੈ।
ਜੀ।
ਗਲਤੀ ਹਰ ਇਨਸਾਨ ਕਰਦਾ ਹੁੰਦਾ, ਗਲਤੀ ਕੌਣ ਨਹੀਂ ਕਰ ਸਕਦਾ? ਇੱਕ ਅਕਾਲ ਪੁਰਖ ਤੋਂ ਬਿਨਾਂ ਗਲਤੀ ਹਰ ਇਨਸਾਨ ਹੀ ਕਰਦਾ।
ਜੀ।
ਤੇ ਸਰਦਾਰ ਸਾਹਿਬ, ਇਹਨਾਂ ਨੂੰ ਸਲਾਹ ਦੇਣ ਵਾਲਾ ਤੇ ਸਲਾਹ ਲੈਣ ਵਾਲਾ ਇੱਕੋ ਹੀ ਦਿਮਾਗ ਦੇ ਬੰਦੇ।
ਜੀ ਬਿਲਕੁਲ ਜੀ।
ਕਾਮਰੇਡ ਕਾਮਰੇਡਾਂ ਨੇ ਭੱਠਾ ਬਹਾ ਕੇ ਰੱਖਤਾ ਪੰਜਾਬ ਦਾ। ਆ ਇਲੈਕਸ਼ਨਾਂ ਛਿੱਤਰ ਵੱਜ ਗਏ ਨੇ ਇਹਨਾਂ ਨੂੰ।
ਜੀ।
ਸੋ ਜਿੰਨਾ ਇਹ ਭਾਈ ਅੰਮ੍ਰਿਤਪਾਲ ਦਾ ਵਿਰੋਧ ਕਰ ਰਹੇ ਨੇ, ਯਾਦ ਰੱਖਿਆ ਜੇ, ਅਕਾਲੀ ਉਰਫ ਆਪਣੇ ਅਕਾਲੀ ਉਰਫ ਡੇਰਾ ਪ੍ਰੇਮੀ ਤੇ ਇੱਕ ਇਹਨਾਂ ਦੇ ਸਾਧ, ਯਾਦ ਰੱਖਿਆ ਜੇ, ਥੋੜੇ ਦਿਨਾਂ 'ਚ ਇਹ ਮੂਧੇ ਮੂੰਹ ਡਿੱਗਣੇ ਨੇ ਕਿ ਲੋਕਾਂ ਨੂੰ ਪਤਾ ਲੱਗ ਚੁੱਕਾ ਇਹਨਾਂ ਨੇ ਗਲਤੀ ਕਰ ਲਈ ਹੈ ਕਿ ਬੰਦਾ ਜੇਲ੍ਹ ਦੇ ਅੰਦਰ ਹੈ, ਉਹਦੀਆਂ ਵੀਡੀਓ, ਉਹਦੇ ਫੇਕ ਬਿਆਨ ਦੇਣ ਲੱਗ ਗਏ ਨੇ।
ਹੂੰ। ਜੀ। ਜੀ।
ਇਹ ਪਤਾ ਲੱਗ ਗਿਆ ਕਿ ਇਹ ਖਤਮ ਹੋ ਚੁੱਕੇ ਨੇ ਗਰਾਊਂਡ ਲੈਵਲ ਤੋਂ। ਸੋ ਆਉਣ ਵਾਲਾ ਸਮਾਂ ਇਹਨਾਂ ਲਈ ਬਹੁਤ ਜ਼ਿਆਦਾ ਮਾੜਾ ਹੋਵੇਗਾ।
ਜੀ ਬਿਲਕੁਲ ਜੀ। ਜੀ ਬਿਲਕੁਲ ਜੀ। ਦਿਲ ਦੀਆਂ ਗਹਿਰਾਈਆਂ ਤੋਂ ਐਡਵੋਕੇਟ ਹਰਪਾਲ ਸਿੰਘ ਖਾਰਾ ਜੀ ਤੁਹਾਡਾ ਧੰਨਵਾਦੀ ਹਾਂ। ਇਹ ਸਵਾਲ ਤੁਹਾਡੇ ਤੇ ਕਰਨੇ ਬੜੇ ਜ਼ਰੂਰੀ ਸੀ ਵੀ ਜਿਹੜੀਆਂ ਸਟੇਟਮੈਂਟ ਆ ਰਹੀਆਂ ਨੇ, ਕੀ ਅੰਮ੍ਰਿਤਪਾਲ ਸਿੰਘ ਜੀ ਦੇ ਅਫੀਸ਼ੀਅਲ ਸਟੇਟਮੈਂਟ ਹੈ ਜਾਂ ਤੁਹਾਡੀ ਟੀਮ ਵੱਲੋਂ ਹੈ ਜਾਂ ਅਫਵਾਹਾਂ ਦਾ ਬਾਜ਼ਾਰ ਗਰਮ ਹੈ? ਉਹ ਤੁਸੀਂ ਬੜੇ ਸੋਹਣੇ ਸੁਚੱਜੇ ਢੰਗ ਦੇ ਵਿੱਚ ਜਾਣਕਾਰੀਆਂ ਦਿੱਤੀਆਂ ਨੇ। ਕੋਈ ਹੋਰ ਮਨ ਦੇ ਵਿੱਚ ਸਵਾਲ ਹੋਇਆ ਤੇ ਜ਼ਰੂਰ ਛੇਤੀ ਤੁਹਾਡੇ ਨਾਲ ਗੱਲਬਾਤ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ।
ਜੀ ਕੀ ਫਤਿਹ।
ਜੀ ਕੀ ਫਤਿਹ।
ਵੀਰੋ, ਜਿਸ ਤਰ੍ਹਾਂ ਕਿ ਅਸੀਂ ਦੇਖਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਲੈ ਕੇ ਕੂੜ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਜੀ ਮੈਂ emm pee ਦੀ ਸੀਟ ਹੈ ਉਹਦਾ ਮੈਂ ਨਹੀਂ ਲਵਾਂਗਾ, ਮੈਂ ਹਲਫ ਨਹੀਂ ਚੁੱਕਾਂਗਾ। ਅਗਰ ਭਾਈ ਅੰਮ੍ਰਿਤਪਾਲ ਸਿੰਘ ਨੇ ਹਲਫ ਨਹੀਂ ਸੀ ਚੁੱਕਣਾ ਤੇ ਫਿਰ ਉਹਨਾਂ ਨੇ ਇਲੈਕਸ਼ਨ ਕਿਉਂ ਲੜਨੇ ਸੀ? ਉਹਨਾਂ ਦਾ ਮਕਸਦ ਇਹ ਹੈ ਤਾਂ ਕਿ ਉਹ ਜਿੱਤਣ, ਜਿੱਤ ਕੇ ਅਸੰਬਲੀ ਵਿੱਚ ਜਾਣ, ਉੱਥੇ ਬਹਿ ਕੇ ਪੰਜਾਬ ਦੇ ਹੱਕ ਦੀ ਗੱਲ ਕਰਨ, ਪੰਜਾਬ ਦੇ ਰਾਈਟਸ ਦੀ, ਸਿੱਖਾਂ ਦੇ ਹੱਕ ਦੀ ਗੱਲ। ਜਿਹੜੇ ਕੰਮ ਕਰਨਾ ਚਾਹੁੰਦੇ ਆ ਗੌਰਮੈਂਟ ਬਹਿ ਕੇ ਕਰ ਸਕਦੇ ਆ। ਅਗਰ ਉਹਦੇ ਉਲਟ ਕੰਮ ਹੋ ਰਿਹਾ ਤੇ ਉਹਦੇ ਖਿਲਾਫ ਆਵਾਜ਼ ਚੁੱਕ ਸਕਦੇ ਆ। ਲੇਕਿਨ ਕੂੜ ਪ੍ਰਚਾਰ ਕੀਤਾ ਜਾਣ ਡਿਆ ਵਾ, ਭਾਈ ਅੰਮ੍ਰਿਤਪਾਲ ਸਿੰਘ ਦਾ ਨਾਂ ਲੈ ਕੇ ਐਵੇਂ ਪੋਸਟਾਂ ਪਾਈਆਂ ਜਾ ਰਹੀਆਂ ਕਿ ਜੀ ਨਹੀਂ ਲੈ ਰਹੇ, ਤਾਂ ਕਿ ਜਿਨ੍ਹਾਂ ਨੇ ਸਪੋਰਟ ਕੀਤੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ ਉਹ ਹਰਟ ਹੋਣ, ਉਹਨਾਂ ਦਾ ਦਿਲ ਦੁਖੇ ਕਿ ਯਾਰ ਅਸੀਂ ਤਾਂ ਉਹਦੇ ਵਾਸਤੇ ਇੰਨੀ ਸਪੋਰਟ ਕੀਤੀ ਹੈ ਤੇ ਹੁਣ ਹੈ ਕੀ ਕਰਨ ਡਿਆ ਵਾ। ਫਿਰ ਜਿਹੜਾ ਈਸਾਈ ਭਾਈਚਾਰੇ ਨੂੰ ਲੈ ਕੇ ਗਲਤ ਬਿਆਨ ਦਿੱਤੇ ਜਾ ਰਹੇ ਆ ਕਿ ਜੀ ਅਸੀਂ ਉਹਨਾਂ ਨੂੰ ਇੰਝ ਕਰ ਦਿਆਂਗੇ, ਇੰਝ ਕਰ ਦਾਂਗੇ। ਵੀਰੋ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਭਾਈ ਹਰਪਾਲ ਸਿੰਘ ਖਾਰਾ ਜੀ ਨੇ ਬਿਲਕੁਲ ਵਾਜ਼ਿਹ ਕਰਤਾ ਹਰ ਚੀਜ਼ ਨੂੰ ਕਿ ਜਿਹੜੇ ਕੁਝ ਸਾਜ਼ਿਸ਼ੀ ਅਨਾਸਰ, ਜਿਹੜੇ ਕਿ ਸਰਕਾਰ ਦੇ ਸਰਕਾਰੀ ਸੰਤ ਹੈ, ਡੇਰਾਵਾਸੀ ਹੈ, ਅਕਾਲੀ ਦਲ ਹੈ, ਉਹਨਾਂ ਨੂੰ ਇਹ ਟੈਨਸ਼ਨ ਹੈਗੀ ਹੈ ਕਿ ਸਾਡਾ ਹੁਣ ਸਾਰੀ ਖਤਮ ਹੋ ਰਿਹਾ ਵਾ, ਲੋਕ ਸਾਡੇ ਤੋਂ ਮੁਤਨਫਰ ਹੋ ਗਈ ਹੈ, ਦੂਰ ਹੋ ਗਈ ਹੈ, ਇਸ ਕਰਕੇ ਉਹ ਇਸ ਤਰ੍ਹਾਂ ਦੀਆਂ ਸਾਜ਼ਿਸ਼ਾਂ ਕਰਨ ਡਏ ਆ। ਗਰਾਊਂਡ ਰਿਐਲਿਟੀ ਇਸ ਤਰ੍ਹਾਂ ਦੀ ਕੋਈ ਨਹੀਂ ਹੈ। ਭਾਈ ਅੰਮ੍ਰਿਤਪਾਲ ਸਿੰਘ ਨੇ ਇਸ ਤਰ੍ਹਾਂ ਦਾ ਕੋਈ ਬਿਆਨ ਨਹੀਂ ਦਿੱਤਾ। ਵੀਰੋ, ਤੁਸੀਂ Video ਦੇਖੀ ਹੈ, ਤੁਸੀਂ ਇਸ ਦੇ ਬਾਰੇ ਕੀ ਰਾਏ ਰੱਖਦੇ ਜੇ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਢੇਰ ਸਾਰਾ ਖਿਆਲ ਰੱਖਿਓ, ਦੁਆਵਾਂ ਯਾਦ ਰੱਖਿਓ। ਅੱਲਾ ਹਾਫਿਜ਼।